Waheguru ji ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ।
ਹੋਰ ਸੰਤ ਜੀ ਠੀਕ ਹੋ?
ਠੀਕ ਹੈ ਜੀ, ਠੀਕ ਹੈ।
ਅੱਜ ਤੁਸੀਂ ਵੀ ਨਿਹਾਲ ਕਰਤੀ ਸੰਗਤ ਸੇਵਾ ਕਰਕੇ।
ਹਾਂਜੀ ਹਾਂਜੀ ਕਰ।
ਸੰਤ ਐ ਅਸੀਂ ਵੀ ਇਕੱਲੀ ਬਸ ਤੁਸੀਂ ਕਥਾ ਸੁਣਾਉਣ ਵਾਲੀ ਹੋ।
ਨਹੀਂ ਨਹੀਂ, ਸੇਵਾ ਵੀ ਕਰਨੀ ਚਾਹੀਦੀ ਭਾਈ, ਸੇਵਾ ਵੀ ਕਰਨੀ।
ਠੀਕ ਹੈ ਜੀ। ਹਾਂਜੀ। ਸੰਤ ਬਾਬਾ ਹਰਿੰਦਰਪਾਲ ਸਿੰਘ ਜੀ ਜਥੇਦਾਰ Gurduara gumatsar sahib ਦੇ। ਇਹ ਭਾਈ ਇਕੱਲੇ ਸੰਤ ਹੀ ਨਹੀਂ, ਖੇਤੀ ਵੀ ਕਰ ਲੈਂਦੇ ਆ। ਬਾਬਾ ਜੀ ਨੂੰ ਬਹੁਤ ਸ਼ੌਂਕ ਆ ਖੇਤੀ ਕਰਨ ਦਾ, ਸਾਧਨ ਚਲਾਉਣ ਦਾ ਵਧੀਆ। ਅੱਜ ਸੰਗਤਾਂ ਨੇ ਇੱਧਰ ਪੱਠਿਆਂ ਵਾਲੇ ਵਾਹਣ 'ਚ ਸੇਵਾ ਲਾਤੀ। ਹੁਣ ਕੱਲ੍ਹ ਨੂੰ ਝੋਨਾ ਲਾਉਣਾ। ਝੋਨਾ ਸਾਡਾ ਐਤਕੀ ਬਹੁਤ ਲੇਟ ਹੋ ਗਿਆ। ਇੱਕ ਤਾਂ ਘੋੜਿਆਂ ਦੇ ਪੱਠੇ ਬੀਜੇ ਹੋਏ ਸੀ, ਇੱਕ ਥੋੜ੍ਹਾ ਜਿਹਾ ਮੀਂਹ ਨੇ ਲੇਟ ਕਰਾ ਤੇ, ਇੱਕ ਉੱਧਰ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਬਾਥਰੂਮਾਂ ਦੀ ਸੇਵਾ ਚੱਲ ਰਹੀ ਹੈ Gumatsar ਵਿਖੇ ਅਤੇ ਗੁਰਦੁਆਰਾ ਰਾਜਸਥਾਨ ਵਿਖੇ ਨਵੇਂ ਦਰਬਾਰ ਸਾਹਿਬ ਦੀ ਸੇਵਾ ਚੱਲ ਰਹੀ ਹੈ। ਪ੍ਰਬੰਧਕ ਅਤੇ ਸੇਵਾਦਾਰ ਥੋੜ੍ਹੇ ਨੇ, ਤਾਂ ਕਰਕੇ ਸਾਨੂੰ ਇਹ ਦਿੱਕਤ ਆ ਰਹੀ ਸੀਗੀ। ਚੱਲ ਝੋਨਾ ਲੱਗ ਹੀ ਜਾਣਾ ਹੌਲੀ ਹੌਲੀ, ਮਹਾਰਾਜ ਨੂੰ ਆਪ ਨੂੰ ਫਿਕਰ ਹੈ, ਮਹਾਰਾਜ ਦਾ ਦਰ ਹੈ ਅਤੇ ਮਹਾਰਾਜ ਨੂੰ ਆਪਦੇ ਸਥਾਨਾਂ ਦੀ ਆਪ ਹੀ ਫਿਕਰ ਹੈ। ਕਰਨ ਕਰਾਵਨਹਾਰ ਸੁਆਮੀ ਸਗਲ ਕਾ ਕੇ ਅੰਤ। ਸਾਰੀਆਂ ਸੰਗਤਾਂ ਵੀ ਸਹਿਯੋਗ ਦਿਆ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਜੇ ਸੇਵਾ 'ਚ ਨਹੀਂ ਹਿੱਸਾ ਪਾ ਸਕਦੇ ਤਾਂ ਲਾਈਕ ਕਮੈਂਟ ਕਰਕੇ ਵੀਡੀਓ ਸ਼ੇਅਰ ਕਰਕੇ ਹਿੱਸਾ ਪਾ ਲਿਆ ਕਰੋ, ਤੁਹਾਡੀ ਇਹ ਵੀ ਸੇਵਾ ਸਫਲ ਹੈ। ਜਿਹੜੀਆਂ ਸੰਗਤਾਂ ਕਮੈਂਟ ਕਰਦੀਆਂ ਨੇ ਉਹਨਾਂ ਸੰਗਤਾਂ ਦਾ ਵੀ ਧੰਨਵਾਦ ਆ। ਅਤੇ ਹੋਰ ਵੀ ਸੰਗਤਾਂ ਨੂੰ ਬੇਨਤੀ ਹੈ, ਵੀਡੀਓ ਸ਼ੇਅਰ ਅਤੇ ਵਾਚਿੰਗ ਜ਼ਰੂਰ ਕਰਿਆ ਕਰੋ, ਸਾਰੀ ਵੀਡੀਓ ਵਾਚ ਜ਼ਰੂਰ ਕਰਿਆ ਕਰੋ। ਬੜਾ ਅਜਬ ਨਜ਼ਾਰਾ Gurdwara gumatsar sahib ਦਾ, ਦੇਖੋ ਆਸੇ ਪਾਸੇ ਸਭ ਕੁਛ ਚੱਲ ਰਿਹਾ ਹੈ ਜੀ। ਆਸੇ ਪਾਸੇ ਸਾਰੀ ਹਰਿਆਲੀ ਹੋਈ ਪਈ ਆ। ਉਹ ਲਹਿਰੇ ਵਾਲੇ ਥਰਮਲ ਦਿਸ ਰਹੇ ਨੇ।
ਚਾਰ ਚੁਫੇਰੇ ਹਰਿਆਲੀ ਹਰਿਆਲੀ। ਉਹ ਮਾੜੀ ਵਾਲਾ ਗੁਰਦੁਆਰਾ ਸਾਹਿਬ ਦਿਸ ਰਿਹਾ। ਆਹ ਸੇਵਾਦਾਰ ਵੀ ਸਾਡਾ ਪੱਕਾ, ਮਹਾਰਾਜ ਇਹਨੂੰ ਵੀ ਰੰਗ ਭਾਗ ਲਾਵੇ, ਇਹਦੀ ਸੇਵਾ ਨੂੰ ਵੀ ਰੰਗ ਭਾਗ ਲਾਵੇ ਮਹਾਰਾਜ। ਆਪ ਸਾਰੀਆਂ ਸੰਗਤਾਂ ਹੀ ਮਹਾਰਾਜ ਕਾਰਜ ਸਫਲ ਕਰਨ।